ਤੁਹਾਨੂੰ ਮੈਂ ਇੱਕ ਬਹੁਤ ਇੰਟਰਸਟਿੰਗ ਗੱਲ ਦੱਸਣ ਲੱਗੀ ਹਾਂ। ਕਹਿੰਦੇ ਇੱਕ ਤ੍ਰੇਤਾ ਯੁੱਗ ਹੋਇਆ ਤੇ ਇੱਕ ਦਵਾਪਰ ਯੁੱਗ ਹੋਇਆ। ਤ੍ਰੇਤੇ ਯੁੱਗ ਵਿੱਚ ਸ੍ਰੀ ਰਾਮਚੰਦਰ ਜੀ ਪੈਦਾ ਹੋਏ ਤੇ ਦਵਾਪਰ ਵਿੱਚ ਸ੍ਰੀ ਕ੍ਰਿਸ਼ਨ ਜੀ ਪੈਦਾ ਹੋਏ। ਤਾਂ ਦੋਨੇ ਧਰਮ ਨੂੰ ਵਧਾ ਨਾ ਸਕੇ, ਕਿਉਂਕਿ ਉਹਨਾਂ ਦੇ ਨਾਲ ਜੋ ਗਲਤ ਸੰਗਤ ਸੀ। ਸ੍ਰੀ ਰਾਮਚੰਦਰ ਬ੍ਰਾਹਮਣਾਂ ਦੇ ਪ੍ਰਭਾਵ ਵਿੱਚ ਆ ਗਏ, ਉਹਨਾਂ ਦੀ ਵਿਚਾਰਧਾਰਾ ਵਿੱਚ ਵਿਸ਼ਵਾਸ ਕਰਨ ਲੱਗ ਗਏ ਤੇ ਸ੍ਰੀ ਰਾਮਚੰਦਰ ਦੇ ਨਾਲ ਪਾਂਡੋ ਰਹਿੰਦੇ ਸੀ, ਜੋ ਜੂਆ ਖੇਡਦੇ ਸੀ। ਜੂਆ ਕੋਈ ਵੀ ਖੇਡੇ ਤਾਂ ਬਹੁਤ ਗਲਤ ਮੰਨਿਆ ਜਾਂਦਾ ਹੈ। ਤਾਂ ਜਿਹੜੇ ਪਾਂਡਵ ਜੂਆ ਖੇਡਦੇ ਸੀ, ਕਹਿੰਦੇ ਨੇ ਕਿ ਪੈਸਾ ਹਾਰ ਜਾਣਾ, ਸੋਨਾ ਹਾਰ ਜਾਣਾ, ਘਰ ਹਾਰ ਜਾਣਾ ਅਲੱਗ ਗੱਲ ਹੈ, ਪਰ ਪਾਂਡਵ ਕਹਿੰਦੇ ਆਪਦੀ ਘਰ ਵਾਲੀ ਜੂਏ 'ਚ ਹਾਰ ਗਏ। ਕਿੰਨੀ ਨੀਚ ਗੱਲ ਹੈ। ਇਸ ਕਰਕੇ ਉਹ ਧਰਮ ਨੂੰ ਵਧਾ ਨਹੀਂ ਸਕੇ, ਜੋ ਸ੍ਰੀ ਰਾਮਚੰਦਰ ਤੇ ਸ੍ਰੀ ਕ੍ਰਿਸ਼ਨ ਪੈਦਾ ਹੋਏ।